ਹਾਂਜੀ ਭਾਜੀ।
ਮੈਂ ਤੁਹਾਨੂੰ ਦੱਸਦਾ, ਪਹਿਲੀ ਗੱਲ ਤਾਂ ਇਹ ਆ ਵੀ ਜਸਵਿੰਦਰ ਭੱਲਾ ਜੀ, ਉਹਨਾਂ ਨਾਲ ਮੈਂ ਸਕਿੱਟ ਕੀਤੀ ਸੀ। ਮੈਂ ਉਹਨੂੰ ਕਹੀ ਜਾ ਕੇ, ਉਹ ਬਿੱਲੇ ਬਿੱਲੇ ਤੇਰੀ ਭੂਆ ਭੱਜ ਗਈ ਓਏ। ਉਹ ਕਹਿੰਦਾ ਤੂੰ ਕੌਣ? ਮੈਂ ਕਿਹਾ ਹੱਦ ਹੋ ਗਈ ਕਾਕੇ, ਮੈਨੂੰ ਪਛਾਣਿਆ ਨਹੀਂ, ਮੈਂ ਤੇਰਾ ਫੁੱਫੜ ਲੱਗਦਾ। ਕਹਿੰਦਾ ਤੂੰ ਕਾਹਦਾ ਫੁੱਫੜ ਲੱਗਦਾ, ਫੁੱਫੜ ਤਾਂ ਉਹ ਲੱਗਦਾ ਜਿਹੜਾ ਭੂਆ ਨੂੰ ਕੱਢ ਕੇ ਲੈ ਗਿਆ। ਉਹ ਤੋਂ ਅੱਗੇ ਮੈਂ ਜੋੜੀ ਹੋਈ ਆ ਜਿਹੜੀ ਖੁਦ, ਉਹ ਮੈਂ ਤੁਹਾਨੂੰ ਮਾੜੀ ਜੀ ਦੱਸਦਾ, ਠੀਕ ਹੈ ਜੀ।
ਹਾਂ ਹਾਂ।
ਹਾਂਜੀ, ਸੁਣਾਓ ਸੁਣਾਓ।
ਦੱਸੋ ਦੱਸੋ, ਹਾਂਜੀ।
ਬਿੱਲਾ ਆਉਂਦਾ ਤੇ ਉਧਰੋਂ ਫਿਰ ਆਉਂਦਾ, ਸਾਡੇ ਪਿੰਡ ਵਾਲੇ ਭੋਲੇ ਦੀ ਭੱਜ ਗਈ ਜਨਾਨੀ, ਉਹ ਆਪਦੇ ਸਹੁਰੇ ਜਾਂਦਾ ਤੇ ਉਹ ਕੀ ਕਹਿੰਦਾ ਤੇ ਉਦੋਂ ਬਿੱਲਾ ਕੀ ਜਵਾਬ ਦਿੰਦਾ ਉਹਦਾ ਸਾਲੇ ਦਾ ਮੁੰਡਾ।
ਹੂੰ ਹੂੰ।
ਹੂੰ।
ਓ ਬਿੱਲੇ, ਓ ਬਿੱਲਿਆ, ਓ ਤੇਰੀ ਭੂਆ ਭੱਜ ਗਈ ਵੇ ਬਿੱਲਿਆ। ਗੱਲ ਸੁਣ ਫੁੱਫੜਾ, ਪਹਿਲੀ ਗੱਲ ਇਹ ਆ, ਆ ਪਿੱਟ ਸਿਆਪਾ ਬੰਦ ਕਰ, ਮੇਰੀ ਭੂਆ ਮਰੀ ਨਹੀਂ ਭੱਜੀ ਆ। ਦੂਜੀ ਗੱਲ ਇਹ ਆ, ਤੈਨੂੰ ਟੈਨਸ਼ਨ ਲੈਣ ਦੀ ਲੋੜ ਹੀ ਕੋਈ ਨਹੀਂ, ਚਾਰ ਪੰਜ ਦਿਨਾਂ ਬਾਅਦ ਆਪੇ ਵਾਪਸ ਆਜੂ। ਨਾ ਬਿੱਲਿਆ ਤੈਨੂੰ ਕਿਵੇਂ ਪਤਾ? ਓਏ ਫੁੱਫੜਾ ਪਹਿਲਾਂ ਵੀ ਇੱਕ ਵਾਰੀ ਭੱਜ ਗਈ ਸੀ, ਚਾਰ ਪੰਜ ਦਿਨਾਂ ਬਾਅਦ ਆ ਗਈ ਸੀ। ਆ ਕੇ ਕਹਿੰਦੀ ਸੀ ਵੇ ਬਿੱਲਿਆ, ਵੇ ਲਾਉਣ ਨੂੰ ਤਾਂ ਚਾਹੇ ਮੈਂ ਦਸ ਦਿਨ ਹੋਰ ਲਾ ਆਉਂਦੀ, ਫਿਰ ਆ ਲੋਕੀ ਐਵੇਂ ਹੀ ਗੱਲਾਂ ਬਣਾਉਣ ਲੱਗ ਜਾਂਦੇ ਆ। ਚਾਰ ਪੰਜ ਦਿਨ ਦੀ ਕੋਈ ਐਡੀ ਗੱਲ ਨਹੀਂ, ਹੁਣ ਲੋਕਾਂ ਨੇ ਸਮਝਣਾ ਕਿਸੇ ਰਿਸ਼ਤੇਦਾਰੀ 'ਚ ਜਾ ਕੇ ਆਈ ਹੋਊ। ਉਹ ਤਾਂ ਠੀਕ ਆ ਬਿੱਲਿਆ, ਤੂੰ ਇਹ ਦੱਸ ਵੀ ਤੇਰੀ ਭੂਆ ਭੱਜੀ ਕਿਹਦੇ ਨਾਲ ਹੋਊ? ਮੇਰੇ ਪਹਿਲੇ ਫੁੱਫੜ ਨਾਲ। ਲੱਗਿਆ ਤਾਂ ਉਹ ਵੀ ਮੇਰਾ ਫੁੱਫੜੀ। ਅੱਛਾ ਅੱਛਾ ਅੱਛਾ, ਫਿਰ ਤਾਂ ਠੀਕ ਆ, ਤੂੰ ਤਾਂ ਮੈਨੂੰ ਡਰਾ ਹੀ ਦਿੱਤਾ ਸੀ। ਹੁਣ ਐਂ ਕਰੀ, ਜਿੱਦੇ ਤੇਰਾ ਪਹਿਲਾ ਫੁੱਫੜ ਆਇਆ ਮੈਨੂੰ ਜ਼ਰੂਰ ਮਿਲਾਈ ਨਾ। ਹੁਣ ਤਾਂ ਉਹਦੇ ਨਾਲ ਲੜਾਈਆਂ ਮੁੱਲ ਲੈਣੀਆਂ। ਲੜਾਈਆਂ ਲੜੂਈਆਂ ਦੀ ਕੋਈ ਐਡੀ ਗੱਲ ਨਹੀਂ ਬਿੱਲਿਆ, ਮੇਰਾ ਫਰਜ਼ ਬਣਦਾ, ਮੇਰਾ ਫਰਜ਼ ਬਣਦਾ ਉਹਨੂੰ ਸਮਝਾਉਣ ਦਾ। ਨਾ ਫੁੱਫੜਾ ਤਾਂ ਹੁਣ ਉਹਨੂੰ ਕੀ ਸਮਝਾਉਣਾ ਓਏ? ਮੈਂ ਉਹਨੂੰ ਇਹੀ ਸਮਝਾਉਣਾ, ਕਾਕਾ ਜਦੋਂ ਅੱਗੇ ਤੋਂ ਭੱਜਣਾ ਹੁੰਦਾ ਮੈਨੂੰ ਦੱਸ ਕੇ ਭੱਜਿਆ ਕਰੋ, ਚਾਰ ਦਿਨ ਵੱਧ ਵੀ ਲੱਗ ਜਾਣੇ ਆ, ਪਿੱਛੇ ਫਿਕਰ ਜਿਹਾ ਨਹੀਂ ਰਹਿੰਦਾ।
Very
ਇਹ।